ਮੈਨੂੰ ਜਿ ਪਿਛਲੇ ਹਫਤੇ ਤੋਂ ਨਾ ਬੜੀਆਂ ਮਲਕ ਉੱਟਰਨਿੰਗ ਕਾਲਸ ਆ ਰਹੀਆਂ ਸੀ ਤੇ ਮੈਂ ਉਹਦਾ ਕੋਈ ਰਿਸਪੌਂਸ ਨਹੀਂ ਦਿੱਤਾ ਤੇ ਮੈਂ ਮੈਂ ਕਿਹਾ ਚਲੋ ਕੋਈ ਨਾ ਕੋਈ ਸ਼ਰਤ ਹੋਏਗੀ ਕਿਸੇ ਦੀ ਪਰ ਅੱਜ ਮੈਂ ਸਵੇਰੇ ਜਦੋਂ ਆਫਿਸ ਆਇਆ ਆਪਣੇ ਜਦੋਂ ਮੇਰੇ ਮੁੰਡਿਆਂ ਨੇ ਦਫਤਰ ਖੋਲਿਆ ਤੇ ਮੈਨੂੰ ਪਤਾ ਲੱਗਾ ਜੀ ਇੱਥੇ ਸਾਡੇ ਮਲ ਕੋਈ ਫਾਇਰਿੰਗ ਹੋਈ ਆ ਤੇ ਪੰਜ ਮਲ ਕੋਲਸ ਮਲ ਮਿਲੇ ਨੇ ਤੇ ਅਹੀ ਪ੍ਰਸ਼ਾਸਨ ਕੋਈ ਅਹੀ ਮੰਗ ਕਰਨੇ ਆ ਕਿ ਆ ਜਿਹੜੇ ਮਲ ਕੋਈ ਗਲਤ ਅੰਸਰ ਹੈਗੇ ਨੇ ਜਿਹੜੇ ਆ ਮਲ ਲੋਕਾਂ ਨੂੰ ਥਰਟਨਿੰਗ ਕਾਲਸ ਕਰਕੇ ਤੇ ਪੈਸੇ ਦੀ ਡਿਮਾਂਡ ਕਰਦੇ ਨੇ ਇਹਨੂੰ ਜਲਦੀ ਉਹ ਜਲਦੀ ਫੜਿਆ ਜਾਏ ਤੇ ਸਾਡੇ ਬਟਾਲੇ ਸ਼ਹਿਰ ਦੀ ਅਮਨ ਸ਼ਾਂਤੀ ਜਿਹੜੀ ਉਹਨਾਂ ਬਰਕਰਾਰ ਕੀਤੀ ਹੈ ਕਿਸ ਨੰਬਰ ਤੋਂ ਕਾਲ ਆਈ ਸੀ ਕਿ ਉਹ ਜਿਹੜੇ ਆਣਾ ਜੀ ਮੈਨੂੰ ਕੋਈ ਕੋਈ ਯੂਕੇ ਦੇ ਨੰਬਰ ਤੋਂ ਕੋਈ ਪਾਕਿਸਤਾਨ ਦੇ ਨੰਬਰ ਤੋਂ ਵੀ ਫੋਨ ਆਏ ਨੇ ਤੇ ਕੋਈ ਜਰਮਨੀ ਦੇ ਨੰਬਰ ਤੋਂ ਫੋਨ ਆਏ ਨੇ ਉਹ ਲਗਾਤਾਰ ਮੈਨੂੰ ਕੋਈ 4 ਦਿਨ ਫੋਨ ਆਉਂਦੇ ਰਹੇ ਨੇ WhatsApp WhatsApp ਮਿਲ ਕਾਲ ਜਾਂਦੀਆਂ ਰਹੀਆਂ ਤੇ ਕਿਸ ਚੀ ਦੀ ਫਰੋਤੀ ਕੀਤੀ ਸੀ ਕਿੰਨੀ ਫਰੋਤੀ ਕੀਤੀ ਇਹਨਾਂ ਨੇ ਮੇ ਕੋ 50 ਲੱਖ ਦੀ ਫਰੋਤੀ ਮੈਨੂੰ ਮੰਗੀ ਸੀ ਮੈਂ ਕਹਿੰਦਾ ਮਤਲਬ ਮੈਂ ਕੋਈ ਧਿਆਨ ਨਹੀਂ ਦਿੱਤਾ ਮੇਰੇ ਚੀਤੇ ਇਹ ਫਾਇਰਿੰਗ ਕੋਈ ਸੀ ਕਿ ਫਾਇਰਿੰਗ ਜੀ ਆ ਰਾਤ ਨੂੰ ਕੋਈ ਅੱਜ ਹੈਗੀ ਆ 22 ਤਰੀਕ 21 ਰਾਤ ਨੂੰ ਫਾਇਰਿੰਗ ਕੋਈ ਸੀ ਸੀਟੀਵੀ ਵਿੱਚ ਆਏ ਕੋਈ ਬੰਦੇ ਜਿੱਤੇ ਸੀਸੀਟੀਵੀ ਦੇਖ ਰਿਹਾ ਜੀ ਮਤਲਬ ਅੰਦਰ ਬਠੇਦੇ ਨੇ ਪ੍ਰਸ਼ਾਸਨ ਦੇ ਬੰਦੇ ਬਠੇਦੇ ਆ ਅੰਦਰ ਉਹ ਦੇਖ ਰਹੇ ਆ ਜੀ ਤੁਸੀਂ ਦੇਖੀ ਸੀ ਕਿ ਵੈਸੇ ਸੀਸੀਟੀਵੀ ਨਹੀਂ ਮੈਂ ਵਾਲੇ ਨਹੀਂ ਦੇਖੇ ਅਰੇ ਦੇ ਉਹ ਪੁਲਿਸ ਕੋਲੇ ਮਨੋਪੰਨੋ ਕਹਿੰਦੇ ਇਹੀ ਮੈਨੂੰ ਦੇਖ ਲਈਏ ਉਹ ਦੇਖ ਲੈਣੇ ਕੀ ਲੱਗਦਾ ਕਿ ਜਿਹੜੀ ਸ਼ਰਿਆਮੋਂ ਤੱਕੀ ਆਉਣੀ ਆ ਜਾਂ ਫਿਰ ਪਾਲਸ ਹੋਣੇ ਅਲੱਗ-ਅਲੱਗ ਨੰਬਰਾਂ ਤੋਂ ਕੀ ਸਾਲ ਹੀ ਲੱਗਦਾ ਬੋ ਕਿ ਟਾਰਗੇਟ ਕਿਸ ਚੀਜ਼ ਦਾ ਉਹ ਲੱਗਦਾ ਜੀ ਹੈ ਕੋਈ ਮਤਲਬ ਗਲਤ ਮੁੱਲ ਅੰਸਰ ਜਿਹੜੇ ਆ ਨੇ ਜੀ ਪੰਜਾਬ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ ਆਮ ਜਿਹੜੇ ਲੋਕੀ ਨੇ ਉਹਨਾਂ ਚ ਮਤਲਬ ਪੈਨਿਕ ਪਾਉਣ ਦੀ ਕੋਸ਼ਿਸ਼ ਕਰਦੇ ਪਏ ਨੇ ਤੇ ਆ ਜਿਹੜੇ ਪੁਲਿਸ ਪ੍ਰਸ਼ਾਸਨ ਜਾਂ ਮੌਲਾ ਹੋਰ ਪ੍ਰਸ਼ਾਸਨ ਜਿਹੜੀ ਮੌਲਾ ਸਾਡੇ ਐਮਐਲਏ ਸਾਹਿਬ ਜਿਹੜੇ ਇਸ਼ਾਰੀ ਕੰਸੀ ਜੀ ਹੈਗੇ ਨੇ ਤੇ ਉਹਨਾਂ ਨੂੰ ਚਾਹੀਦਾ ਇਹਨਾਂ ਨੂੰ ਨਕੇਲ ਪਾਈ ਜਾਏ ਬੰਦਿਆਂ ਨੂੰ ਤੇ ਹੋਰ ਮੈਂ ਉਹ ਹੀ ਮੰਨ ਕਰਨਾ ਜੀ ਮੌਲਾ ਇਹਨਾਂ ਨੂੰ ਨਕੇਲ ਪਾ ਕੇ ਇਹਨਾਂ ਨੂੰ ਅੰਦਰ ਦਿੱਤਾ ਜਾਏ ਜਿਹਦੇ ਨਾਲ ਮੌਲਾ ਅਮਨ ਸ਼ਾਂਤੀ ਬਣੀ ਰਹੇ ਆਪਣੀ ਸੇਫਟੀ ਬਾਤ ਤੇ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਸੇਫਟੀ ਆ ਹੋਈ ਆ ਜੀ ਅਸੀਂ ਮੌਲਾ ਮੰਗ ਕਰਦੇ ਆ ਕਿ ਸਾਨੂੰ ਕੋਈ ਮਤਲਬ ਇੱਥੇ ਕੋਈ ਇੱਧੇ ਹਾਲੇ ਦੁਆਲੇ ਕੋਈ ਮਤਲਬ ਪੱਕੇ ਨਾਕੇ ਲਾਏ ਜਾਣ ਕੋਈ ਪੈਟਰੋਲਿੰਗ ਪਾਰਟੀਆਂ ਮਤਲਬ ਰਾਤੀ ਮਤਲਬ ਲਾਈਆਂ ਜਾਣ ਤੇ ਬਾਕੀ ਕੀ ਨੁਕਸਾਨ ਕੀ ਹੋਇਆ ਜਦੋਂ ਫਾਇਰਿੰਗ ਹੋਈ ਨੁਕਸਾਨ ਹੈ ਜੀ ਆ ਸਾਡੇ ਜਿਹੜੇ ਦਫ਼ਤਰ ਦੇ ਸ਼ੀਸ਼ੇ ਨੇ ਸਾਰੇ ਤੋੜਦੇ ਨੇ ਉੱਟਦੇ ਨੇ ਇਹ ਦਫ਼ਤਰ ਦੇ ਸਾਡੇ ਸ਼ੀਸ਼ੇ ਟੁੱਟ ਗਏ ਨੇ ਸਾਰੇ ਜੀ ਹਾਂਜੀ ਤੇ ਉਹਰ ਅਧਿਕ ਗੇਟ ਬੰਦ ਸੀ ਕੋਈ ਤੁਹਾਡਾ ਕੋਈ ਮੁੱਲ ਮੱਲੀ ਨੁਕਸਾਨ ਦੇ ਨਹੀਂ ਜਾਣੀ ਨੁਕਸਾਨ ਦੇ ਨਹੀਂ ਹੋਇਆ ਬਾਕੀ ਸਾਡੇ ਦਫਤਰ ਦੇ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਨੇ ਸਾਰੇ ਮਾਰਨਿੰਗ ਕਾਲ ਆਈ ਸਾਨੂੰ ਕਾਲ ਰੀਸੀਵ ਹੋਈ ਤਾਂ ਅਸੀਂ ਮੌਕੇ ਤੇ ਪਹੁੰਚੇ ਹ ਸੋ ਇਹਨਾਂ ਦੇ ਜਿਹੜੇ ਮਾਲਕ ਆ ਉਹਨਾਂ ਨੇ ਦੱਸਿਆ ਕਿ ਤਕਰੀਬਨ ਰਾਤ ਨੂੰ 2:00 ਵਜੇ ਜਦੋਂ ਇਹਨਾਂ ਦਾ ਸ਼ਟਰ ਬੰਦ ਸੀ ਬਨਾਸ ਦੇ ਵਿੱਚ ਕੋਈ ਨਹੀਂ ਸੀ ਬੰਦ ਕਰਕੇ ক্লোਜ਼ ਕਰਕੇ ਗਏ ਸੀ ਤੇ ਕਿਸੇ ਹਮਲਾਵਰ ਨੇ ਉਹਦਾ ਜਾਲੀ ਵਾਲਾ ਸ਼ਟਰ ਹੈਗਾ ਉਹਦੇ ਵਿੱਚੋਂ ਜਿਹੜਾ ਸਮਾਲ ਵੈਪਨ ਦਾ ਨਾ ਕੋਤੀ ਬੋਰੀਆਂ ਦੇ ਨਾਲ ਜਿਹੜਾ ਇਹਨਾਂ ਦੀ ਬੰਦ ਫਾਈਨਾਂਸ ਦੇ ਜਿਹੜਾ ਸ਼ੀਸ਼ਾ ਲੱਗਾ ਹੈ ਫਰੰਟ ਵਾਲਾ ਉਹਦੇ ਉੱਤੇ ਫਾਇਰਿੰਗ ਕੀਤੀ ਹੈ ਜਿਸ ਨਾਲ ਉਹ ਸ਼ੀਸ਼ਾ ਟੁੱਟ ਗਿਆ ਸੋ ਇੱਥੇ ਮੌਕੇ ਤੇ ਪੁੱਜੇ ਹੁਣ ਅਸੀਂ ਇਹਨਾਂ ਨੂੰ ਵਿਕਟਮ ਨੂੰ ਮਿਲੇ ਆ ਸੋ ਇਹਨਾਂ ਨੇ ਦੱਸਿਆ ਕਿ ਤਿੰਨ ਚਾਰ ਦਿਨ ਪਹਿਲਾਂ ਇਹਨਾਂ ਨੂੰ ਕਿਸੇ ਨੇ ਡਰਾ ਧਮਕਾ ਧਮਕੀ ਵੀ ਦਿੱਤੀ ਫੋਨ ਫੋਨ ਆਇਆ ਸੀ ਇਹਨਾਂ ਨੂੰ WhatsApp ਕਾਲ ਆਈ ਸੀ ਸੋ ਅਸੀਂ ਇਹਨਾਂ ਦੇ ਕੋਲ ਪਹੁੰਚ ਅਸੀਂ ਇਹਨਾਂ ਦੇ ਬਿਆਨ ਲੈ ਕੇ ਕੇਸ ਰਿਪੋਰਟ ਕਰ ਰਹੇ ਹਾਂ ਤੇ ਜਿਹੜਾ ਉਹ ਨੰਬਰ ਜਿੱਤੋਂ ਉਹਨੂੰ ਵੀ ਅਸੀਂ ਜਿਹੜਾ ਟੈਕਨੀਕਲੀ ਆਪਾਂ ਉਹਨੂੰ ਟ੍ਰੇਸ ਕਰ ਰਹੇ ਆ ਸੋ ਜਿਹੜਾ ਹਮਲਾਵਰ ਆ ਉਹਦੀ ਬਾਹਰ ਜਿਹੜਾ ਉਹ ਸ਼ਟਰ ਦੇ ਵਿੱਚੋਂ ਫਾਇਰ ਕਰਦਾ ਉਹਦੀ ਜਿਹੜੀ ਆ ਸੀਸੀਟੀਵੀ ਆ ਉਹ ਵੀ ਰਿਕਾਰਡ ਹੋਈ ਆ ਅਸੀਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੇਸ ਸਿਸਟਰ ਕਰਕੇ ਅੱਛੀ ਲੀਡਸ ਨੇ ਸਾਡੇ ਕੋਲ ਅਸੀਂ ਇਹਨੂੰ ਜਿਹੜਾ ਵਾ ਹੱਲ ਕਰਾਂਗੇ ਕੇਸ ਨੂੰ